ਕੱਲ੍ਹ ਹੀ ਇੱਕ ਹਰਿਆਣਾ ਹਰਿਆਣਾ ਇਨਫੋਰਸਮੈਂਟ ਦਾ ਆਫੀਸਰ ਕੱਲ੍ਹ ਹੀ ਅੰਮ੍ਰਿਤਸਰ 'ਚ ਫੜਿਆ ਗਿਆ। ਹਰਿਆਣਾ ਇਨਫੋਰਸਮੈਂਟ ਦਾ ਆਫੀਸਰ ਜਿਹਦੇ ਕੋਲੋਂ ਚਾਰ ਕਿਲੋ ਤੋਂ ਉੱਪਰ, ਚਾਰ ਕੇਜੀ ਤੋਂ ਉੱਪਰ ਜਿਹੜੀ ਆ ਹੈਰੋਇਨ ਬਰਾਮਦ ਹੋਈ ਆ, ਚਾਰ ਕਿਲੋ ਤੋਂ ਉੱਪਰ ਹੈਰੋਇਨ ਬਰਾਮਦ ਹੋਈ ਆ। ਇਹ ਸ਼ੋਅ ਕਰਦੀ ਆ ਕਿ ਕਿਸ ਤਰ੍ਹਾਂ ਦੂਜੇ ਸਟੇਟਾਂ ਦੇ ਇੰਟੈਲੀਜੈਂਸ ਦੇ ਆਫੀਸਰ ਨੇਗੇ, ਉਹ ਇਸ ਕਾਰੋਬਾਰ 'ਚ ਲੱਗੇ ਨੇਗੇ। ਸਾਡੇ ਗੁਆਂਢੀ ਸਟੇਟ ਸੂਬੇ ਦੇ ਲੋਕ ਕਿਸ ਤਰ੍ਹਾਂ ਆ ਕੇ ਸਰਹੱਦ ਉੱਪਰ ਆ ਕੇ ਸਾਡੇ ਸਰਹੱਦੀ ਡਿਸਟ੍ਰਿਕਾਂ 'ਚ ਆ ਕੇ ਇਸ ਕਾਰੋਬਾਰ ਨੂੰ ਬੜਾਵਾ ਦੇ ਰਹੇ ਨੇਗੇ। ਕੱਲ੍ਹ ਉਹ ਫੜਿਆ ਗਿਆ, ਜਾਂਚ ਜਿਹੜੀ ਆ ਹੋ ਰਹੀ ਆ, ਚਾਰ ਵਿਅਕਤੀ ਫੜੇ ਗਏ ਨੇਗੇ। ਬਿਲਕੁਲ ਜਾਂਚ ਦੇ ਦੌਰਾਨ ਜਿੱਥੇ ਤੱਕ ਜਾਊਗੀ ਜਾਂਚ ਕਿ ਅੰਤਮ ਉਹਨਾਂ ਦਾ ਸਰਗਣੇ ਦਾ ਹੈੱਡ ਕੌਣ ਹੈਗਾ, ਚਾਹੇ ਉਹ ਜਿੱਡਾ ਮਰਜ਼ੀ ਹੈੱਡ ਹੋਵੇ, ਜਿਹੜੀ ਮਰਜ਼ੀ ਫੋਰਸਸ ਦਾ ਹੈੱਡ ਹੋਵੇ, ਉਹਦੇ ਖਿਲਾਫ ਕਾਰਵਾਈ ਹੋਊਗੀ, ਕਿਉਂਕਿ ਸਾਰਾ ਕੁਝ ਦਰਸਾਉਂਦਾਗਾ। ਹਾਲਾਂਕਿ ਸਰਹੱਦ ਉੱਤੇ ਡਿਊਟੀ ਕਰਨ ਦੀ ਜ਼ਿੰਮੇਵਾਰੀ ਸੈਂਟਰ ਸਰਕਾਰ ਦੀ ਆ, ਬਾਰਡਰ ਜਿਹੜਾ ਉਹ ਦੇਸ਼ ਦਾ ਗਾ, ਪੰਜਾਬ ਅੰਤਿਮ ਸੂਬਾ ਗਾ। ਪੰਜਾਬ ਸਰਕਾਰ ਆਪਣੀ ਡਿਊਟੀ ਬੜੀ ਅੱਛੇ ਤਰੀਕੇ ਨਾਲ ਨਿਭਾ ਰਹੀ ਆ, ਪਰ ਲੇਕਿਨ ਕਿਤੇ ਨਾ ਕਿਤੇ ਮੈਂ ਸਮਝਦਾ ਸੈਂਟਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ, ਕੇਂਦਰ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ। ਆਹ ਜਿਹੜੇ ਦੂਜੇ ਸਟੇਟਾਂ ਦੇ ਅਫਸਰਾਂ ਦਾ ਫੜੇ ਜਾਣਾ, ਇਹ ਮੈਂ ਸਮਝਦਾ ਹੋਰ ਵੀ ਚਿੰਤਾਜਨਕ ਆ। ਇੱਥੋਂ ਪਤਾ ਲੱਗਦਾ ਗਾ ਕਿ ਹੋਰਨਾਂ ਸੂਬਿਆਂ ਦੇ ਜਿਹੜਾ ਫੇਲੀਅਰ ਆ ਉਹ ਵੀ ਸਾਡੇ ਸਿਰ ਮੜਿਆ ਜਾ ਰਿਹਾ ਹੈਗਾ। ਪਰ ਲੇਕਿਨ ਕੱਲ੍ਹ ਇੱਕ ਵੱਡੀ ਰਿਕਵਰੀ ਜਿਹੜੀ ਹੋਈ ਆ ਔਰ ਦੋਸ਼ੀ ਫੜੇ ਗਏ ਨੇਗੇ। ਜਾਂਚ ਜਿਹੜੀ ਅੱਜ ਮੁੱਢਲੇ ਦੌਰ ਚ ਆ ਗਈ, ਜਿਹੜਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਕਾਰਵਾਈ ਜਿਹੜੀ ਸਖਤ ਕਾਰਵਾਈ ਹੋਊਗੀ। ਇਸ ਸਮੇਂ ਦੌਰਾਨ ਇਕਤਾਲੀ ਦਿਨਾਂ ਦੌਰਾਨ ਲਗਭਗ ਦੋ ਸੌ ਬਾਰਾਂ ਕਿਲੋ ਹੈਰੋਇਨ ਫੜੀ ਗਈ ਆ, ਦੋ ਸੌ ਬਾਰਾਂ ਕਿਲੋ ਹੈਰੋਇਨ ਔਰ ਸੱਤ ਹਜ਼ਾਰ ਕਿਲੋ ਯਾਨੀ ਸੱਤ ਕੁਇੰਟਲ ਤੋਂ ਉੱਪਰ ਜਿਹੜੀ ਆ ਉਹ ਪਾਪੀ ਹਸਕ ਭੁੱਕੀ ਜਿਹਨੂੰ ਕਹਿੰਦੇ ਨੇ ਫੜੀ ਗਈ ਆ। ਇੱਕ ਸੌ ਪੰਜ ਕਿਲੋ, ਇੱਕ ਕੁਇੰਟਲ ਤੋਂ ਉੱਪਰ, ਇੱਕ ਕੁਇੰਟਲ ਪੰਜ ਕਿਲੋ ਜਿਹੜੀ ਆ ਓਪੀਅਮ ਰਿਕਵਰ ਹੋਈ ਆ ਔਰ ਚਰਸ ਛੇ ਕਿਲੋ ਤੋਂ ਉੱਪਰ ਚਰਸ ਜਿਹੜੀ ਬਰਾਮਦ ਹੋਈ ਆ ਔਰ ਲਗਭਗ ਛੇ ਕਰੋੜ ਰੁਪਇਆ, ਛੇ ਕਰੋੜ ਰੁਪਇਆ ਡਰੱਗ ਮਨੀ ਜਿਹੜੀ ਆ ਉਹ ਪੰਜਾਬ ਦੀਆਂ ਪੰਜਾਬ ਪੁਲਿਸ ਨੇ ਬਰਾਮਦ ਕੀਤੀ ਆ। ਸੋ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਨੂੰ ਭਾਰੀ ਸਫਲਤਾ ਜਿਹੜੀ ਪੰਜਾਬ 'ਚ ਮਿਲ ਰਹੀ ਆ, ਇੱਕ ਵੱਡੀ ਮੁਹਿੰਮ ਜਿਹੜੀ ਆ ਪੰਜਾਬ 'ਚ ਬਣ ਚੁੱਕੀ ਆ। ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੁਧਿਆਣਾ 'ਚ ਸ਼ਹਿਰੀ ਖੇਤਰਾਂ ਦੇ ਅੰਦਰ ਇੱਕ ਵੱਡੀ ਮੁਹਿੰਮ ਦਾ ਆਗਾਜ਼ ਕੀਤਾ ਸੀਗਾ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਇਸ ਮੁਹਿੰਮ ਦੇ ਨਾਲ ਕਿਵੇਂ ਕਨੈਕਟ ਕੀਤਾ ਜਾਵੇ, ਕਿਵੇਂ ਇਸ ਮੁਹਿੰਮ ਦਾ ਹਿੱਸਾ ਬਣਾਇਆ ਜਾਵੇ, ਉਹਦੇ ਲਈ ਇੱਕ ਰੈਲੀ ਜਿਹੜੀ ਆ ਯੰਗਸਟਰ ਨੇ, ਸਾਡੇ ਨੌਜਵਾਨਾਂ ਨੇ ਲੁਧਿਆਣੇ 'ਚ ਕੱਢੀ ਔਰ ਹੁਣ ਜਿਹੜਾ ਪਿੰਡ-ਪਿੰਡ ਜਾ ਕੇ ਅਸੀਂ ਸਾਰੇ ਨੌਜਵਾਨਾਂ ਨੂੰ ਲਾਮਬੰਦ ਕਰ ਰਹੇ ਹਾਂਗੇ, ਸ਼ਹਿਰਾਂ ਦੇ ਅੰਦਰ ਲਾਮਬੰਦ ਕਰ ਰਹੇ ਹਾਂਗੇ। ਪੰਚ, ਸਰਪੰਚ, ਐਮਸੀ ਸਾਹਿਬਾਨ ਲਗਾਤਾਰ ਰੈਜ਼ੋਲੂਸ਼ਨ ਪਾ ਰਹੇ ਨੇਗੇ, ਲਗਾਤਾਰ ਇਸ ਮੁਹਿੰਮ ਦਾ ਹਿੱਸਾ ਬਣ ਰਹੇ ਨੇਗੇ। ਸੋ ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ, ਅਸੀਂ ਇਸ ਲੜਾਈ ਦੇ ਅੰਦਰ ਜਿੱਤ ਪ੍ਰਾਪਤ ਕਰਾਂਗੇ, ਕਿਉਂਕਿ ਪੰਜਾਬ ਦਾ ਹਰ ਇੱਕ ਵਿਅਕਤੀ ਉਹ ਆਮ ਆਦਮੀ ਪਾਰਟੀ ਦਾ ਸਾਥ ਦੇ ਰਿਹਾ ਹੈਗਾ। ਪੰਜਾਬ ਦਾ ਹਰ ਇੱਕ ਵਿਅਕਤੀ ਸਰਕਾਰ ਦੀ ਇਸ ਵੱਡੀ ਮੁਹਿੰਮ ਦਾ ਹਿੱਸਾ ਬਣ ਰਿਹਾ ਹੈਗਾ। ਅੱਜ ਪੰਜਾਬ ਦਾ ਚਾਹੇ ਕੋਈ ਆਫੀਸਰ ਆ, ਚਾਹੇ ਕੋਈ ਰਿਟਾਇਰਡ ਆਫੀਸਰ ਆ ਜਾਂ ਸਰਵਿੰਗ ਆਫੀਸਰ ਆ ਜਾਂ ਹੋਰ ਇਲੈਕਟਡ ਰਿਪਰੈਜ਼ੈਂਟੇਟਿਵ ਨੇ ਜਿਹੜੇ, ਉਹ ਸਾਰੇ ਇਸ ਮੁਹਿੰਮ ਦਾ ਹਿੱਸਾ ਬਣ ਰਹੇ ਨੇ। ਕਲੱਬਾਂ ਦੇ ਨੌਜਵਾਨ ਯੂਥ ਉਹ ਇਸ ਦਾ ਹਿੱਸਾ ਬਣ ਰਹੇ ਨੇਗੇ। ਸੋ ਬਿਲਕੁਲ ਇਸ ਮੁਹਿੰਮ ਨੂੰ ਅਸੀਂ ਅੰਜਾਮ ਤੱਕ ਲੈ ਕੇ ਜਾਵਾਂਗੇ ਔਰ ਇਹ ਲੜਾਈ ਜਿਹੜੀ ਅੰਤਮ ਦੌਰ 'ਚ ਦਾਖਲ ਹੋ ਚੁੱਕੀ ਆ। ਸੋ ਅਸੀਂ ਤਾਂ ਜਿਵੇਂ ਐਂਟੀ ਡਰੋਨ ਸਿਸਟਮ ਜਿਹੜਾ ਹੈਗਾ, ਐਂਟੀ ਡਰੋਨ ਸਿਸਟਮ ਉਹ ਵੀ ਅਸੀਂ ਪਰਚੇਜ ਕਰ ਰਹੇ ਹਾਂਗਾ, ਪਿੱਛੇ ਟਰਾਇਲ ਵੀ ਲੈ ਲਿਆ। ਮੇਰੇ ਕਮੇਟੀ ਦੇ ਮੈਂਬਰ ਸਾਹਿਬਾਨ ਅਮਨ ਅਰੋੜਾ ਜੀ ਖੁਦ ਜਾ ਕੇ ਆਏ, ਮੈਂ ਵੀ ਗਿਆ ਸੀਗਾ, ਉਹ ਦੇਖ ਕੇ ਆਏ ਨੇ, ਬਾਰਡਰ ਦੇ ਉੱਪਰ ਜਾ ਕੇ ਚੈੱਕ ਕਰਕੇ ਆਏ ਨੇ ਕਿੰਨੀ ਦੂਰ ਦੂਰ ਤੋਂ ਜਿਹੜਾ ਜਿਹੜੇ ਡਰੋਨ ਆਉਂਦੇ ਨੇ ਉਹਨੂੰ ਅਸੀਂ ਤਹਿਸ ਨਹਿਸ ਕਰ ਸਕਾਂਗੇ। ਉਹ ਟਰਾਇਲ ਜਿਹੜਾ ਬਾਰਡਰ ਤੇ ਵੀ ਲਿਆ ਗਾ। ਸੋ ਉਹਦੇ ਲਈ ਪ੍ਰਕਿਰਿਆ ਜਿਹੜੀ ਹੈ ਲਗਭਗ ਅੰਤਮ ਦੌਰ 'ਚ ਆ ਕਿ ਬੜੀ ਜਲਦੀ ਜਿਹੜਾ ਉਹ ਪੰਜਾਬ ਪੁਲਿਸ ਦੇ ਬੇੜੇ 'ਚ ਸ਼ਾਮਲ ਹੋਊਗਾ। ਅਤੀ ਆਧੁਨਿਕ ਐਂਟੀ ਡਰੋਨ ਸਿਸਟਮ, ਅਤੀ ਆਧੁਨਿਕ ਐਂਟੀ ਡਰੋਨ ਸਿਸਟਮ ਜਦੋਂ ਸਾਡੇ ਕੋਲੇ ਆ ਗਿਆ ਤਾਂ ਮੈਂ ਸਮਝਦਾ ਮੁਹਿੰਮ ਜਿਹੜੀ ਆ ਉਸ ਸਮੇਂ ਬਿਲਕੁਲ ਸਫਲਤਾ ਦੀ ਇੱਕ ਹੋਰ ਪੌੜੀ ਜਿਹੜੀ ਆ ਉਹ ਚੜੂਗੀ। ਅੱਜ ਪੰਜਾਬ ਦੇ ਅੰਦਰ ਪਹਿਲੀ ਵਾਰ ਹੋਇਆ ਕਿ ਅਸੀਂ ਐਂਟੀ ਡਰੋਨ ਸਿਸਟਮ ਅਡਾਪਟ ਕਰਨ ਲਈ ਬਜਟ ਰੱਖਿਆ ਗਿਆ, ਅਸੀਂ ਡਰੱਗ ਸੈਂਸਸ ਕਰਵਾਉਣ ਲਈ ਬਜਟ ਰੱਖਿਆ ਗਿਆ, ਅਸੀਂ ਜਿਹੜਾ ਹੈਗਾ ਪੰਜਾਬ ਦੇ ਅੰਦਰ ਨੌਜਵਾਨਾਂ ਨੂੰ, ਪੰਜਾਬ ਦੇ ਯੂਥ ਨੂੰ ਕਿਵੇਂ ਜਿਹੜਾ ਉਹ ਇਸ ਸਟਰੀਮ ਚੋਂ ਕੱਢ ਕੇ ਖੇਡਾਂ ਵੱਲ ਲੈ ਕੇ ਜਾਣਾਗਾ, ਲਗਭਗ ਨੌ ਸੌ ਅੱਸੀ ਕਰੋੜ ਰੁਪਏ ਦਾ ਨੌ ਸੌ ਅੱਸੀ ਕਰੋੜ ਰੁਪਏ ਦਾ ਬਜਟ ਜਿਹੜਾ ਉਹ ਪਹਿਲੀ ਵਾਰ ਅਸੀਂ ਸਪੋਰਟਸ ਦੇ ਖੇਤਰ 'ਚ ਰੱਖਿਆ ਗਿਆ। ਇਕੱਲਾ ਇਹ ਨਹੀਂ ਕਿ ਨਸ਼ਾ ਤਸਕਰ ਫੜ ਲਏ, ਨਾਲ ਦੀ ਨਾਲ ਜਿਹੜੇ ਸਾਡੇ ਭੈਣ ਭਰਾ ਇਸ 'ਚ ਇਨਵੋਲਵ ਨੇਗੇ ਅਸੀਂ ਉਹਨਾਂ ਦੇ ਨਾਲ ਹਮਦਰਦੀ ਭਰਿਆ ਵਤੀਰਾ ਕਰਕੇ ਉਹਨਾਂ ਦਾ ਟਰੀਟਮੈਂਟ ਕਰਕੇ ਉਹਨਾਂ ਨੂੰ ਗਰਾਊਂਡਾਂ 'ਚ ਲੈ ਕੇ ਜਾਵਾਂਗੇ। ਔਰ ਜਿਹੜੇ ਸਾਡਾ ਨਵਾਂ ਯੂਥ ਆ, ਯੰਗ ਜਨਰੇਸ਼ਨ ਆ, ਉਹਨਾਂ ਨੂੰ ਵੀ ਅਸੀਂ ਉਹਨਾਂ ਦਾ ਰੁੱਖ ਜਿਹੜਾ ਮੂੰਹ ਆ ਉਹ ਵੀ ਗਰਾਊਂਡ ਵੱਲ ਕੀਤਾ ਗਿਆ, ਖੇਡਾਂ ਵੱਲ ਕੀਤਾ ਗਿਆ, ਤਾਂ ਕਿ ਜਿਹੜੇ ਨੇਗੇ ਉਹ ਇਸ ਬਿਮਾਰੀ ਤੋਂ ਦੂਰ ਰਹਿਣ ਔਰ ਪੰਜਾਬ ਭਾਰਤ ਦਾ ਪਹਿਲਾ ਦੇਸ਼ ਬਣੇ, ਪਹਿਲਾ ਸੂਬਾ ਬਣੇ ਜਿਹੜਾ ਇਸ ਲੜਾਈ ਦੇ ਅੰਦਰ ਪਹਿਲਾ ਸਥਾਨ ਹਾਸਲ ਕਰੂਗਾ। ਕਿ ਬੇਸ਼ੱਕ ਨਸ਼ੇ ਜਿਹੜੇ ਨੇ ਹੋਰਨਾਂ ਸੂਬਿਆਂ 'ਚ ਬਹੁਤ ਨੇਗੇ, ਹੋਰਨਾਂ ਸੂਬਿਆਂ ਦੇ ਅੰਦਰ ਜਿਹੜੇ ਚਾਹੇ ਬਾਰਡਰ ਤੇ ਲੱਗਦੇ ਨੇ ਚਾਹੇ ਬਾਰਡਰ ਤੋਂ ਬਿਨਾਂ ਵੀ, ਜੇ ਆਪਾਂ ਗੱਲ ਕਰੀਏ ਯੂਪੀ, ਬਿਹਾਰ ਦੀ, ਹਰਿਆਣੇ ਦੀ, ਹਿਮਾਚਲ ਦੀ, ਪਰ ਲੇਕਿਨ ਪਹਿਲਾ ਸੂਬਾ ਪੰਜਾਬ ਆ ਜਿਹਨੇ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਮੁਹਿੰਮ ਦਾ ਆਗਾਜ਼ ਕੀਤਾ ਗਾ, ਇੱਕ ਵੱਡੀ ਲੜਾਈ ਲੜੀ ਆ। ਇਹ ਦੂਜੀਆਂ ਸਟੇਟਾਂ ਦੇ, ਜੇ ਮੈਂ ਗੱਲ ਕਰਾਂ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੇ ਲਗਭਗ ਸਰੈਂਡਰ ਕੀਤਾ ਹੋਇਆਗਾ, ਉਹਨਾਂ ਨੇ ਨਸ਼ਾ ਤਸਕਰਾਂ ਦੇ ਸਾਹਮਣੇ ਸਰੈਂਡਰ ਕੀਤਾ ਹੋਇਆ। ਕਿਸੇ ਵੀ ਸੂਬੇ 'ਚ ਇਸ ਤਰ੍ਹਾਂ ਦੀ ਮੁਹਿੰਮ ਨਹੀਂ ਚੱਲ ਰਹੀ। ਕਿਸੇ ਵੀ ਸੂਬੇ ਦਾ ਬਜਟ ਜਿਹੜਾ ਉਹ ਇੰਨਾ ਨਹੀਂ ਹੈਗਾ ਸਪੋਰਟਸ ਦਾ ਕਿ ਸਾਡੇ ਬੱਚੇ ਜਿਹੜੇ ਸਪੋਰਟਸ ਵੱਲ ਆਕਰਸ਼ਿਤ ਹੋਣ, ਪਰ ਲੇਕਿਨ ਪੰਜਾਬ ਨੇ, ਮੈਂ ਸਮਝਦਾ, ਦੇਸ਼ ਭਰ ਚੋਂ ਪਹਿਲ ਕੀਤੀ ਆ ਔਰ ਸਾਨੂੰ ਵੱਡੀ ਜਿਹੜੀ ਆ ਸਫਲਤਾ ਮਿਲ ਰਹੀ ਹੈ। Thank you ਜੀ।
ਚੀਮਾ ਸਾਹਿਬ, ਚੀਮਾ ਸਾਹਿਬ, ਕਿਹੜਾ ਸਟੇਟ, ਕਿਹੜਾ ਗੁਆਂਢੀ, ਕਿਹੜਾ ਗੁਆਂਢੀ ਸਟੇਟ ਦਾ ਹੈਗਾ ਜਿਹਦਾ ਤਸਕਰ ਪੰਜਾਬ ਚ ਆ ਰਿਹਾ, ਪਲੱਸ ਉਹਦੇ ਕਿਹੜੇ ਪੋਲੀਟੀਕਲ ਬੰਦਿਆਂ ਨਾਲ ਲਿੰਕ ਨੇ?
ਕੱਲ ਇੱਕ ਜਿਹੜਾ ਨਸ਼ਾ ਤਸਕਰ ਕੱਲ ਫੜਿਆ ਗਿਆ, ਖਾਸ ਕਰਕੇ ਹਰਿਆਣੇ ਤੋਂ, ਉਹ ਜਾਂਚ ਜਿਹੜੀ ਆ ਅਜੇ ਮੁੱਢਲੇ ਰੂਪ ਜਾਰੀ ਹੈਗੀ। ਜਦੋਂ ਜਾਂਚ ਮੁਕੰਮਲ ਹੋ ਗਈ, ਉਸ ਤੋਂ ਬਾਅਦ ਦੱਸਾਂਗੇ ਕਿ ਕਿਹੜਾ ਕਿਹੜੇ ਕਿਹੜੇ ਪੋਲੀਟੀਕਲ ਵਿਅਕਤੀ ਨਾਲ ਉਹਨਾਂ ਦੇ ਰਿਲੇਸ਼ਨ ਨੇ, ਜਿਹਦੇ ਨਾਲ ਵੀ ਨਿਕਲੇ ਉਹਨੂੰ ਵੀ ਫੜ ਕੇ ਜਿਹੜਾ ਬਿਹਾਈਂਡ ਦੀ ਬਾਰ ਭੇਜਾਂਗੇ।
ਇਹ ਕਿੱਥੋਂ ਕੀ ਲੱਗਦਾ ਕਿ ਇਹ
ਕੱਲ ਅੰਮ੍ਰਿਤਸਰ ਦੇ ਅੰਦਰ ਫੜਿਆ ਗਿਆ, ਚਾਰ ਕਿਲੋ ਹੈਰੋਇਨ, ਬਹੁਤ ਵੱਡੀ ਰਿਕਵਰੀ ਆ। It's a very big huge ਜਿਹੜੀ ਹੈ ਰਿਕਵਰੀ ਹੈ।
ਸਰ, ਤੁਹਾਡੀ ਕਮੇਟੀ ਨੇ ਕੋਈ ਇਸ ਨੂੰ ਲੈ ਕੇ ਹਰਿਆਣਾ ਸੀਐਮ ਨਾਲ ਜਾਂ ਹਰਿਆਣਾ ਪੁਲਿਸ ਨਾਲ ਗੱਲਬਾਤ ਕੀਤੀ?
ਅਜੇ ਜਾਂਚ ਜਿਹੜੀ ਆ, ਪਹਿਲੇ ਦੌਰ ਦੀ ਜਾਂਚ ਜਿਹੜੀ ਆ, ਅਜੇ ਚੌਵੀ ਘੰਟੇ ਜਾਂਚ ਨੂੰ ਮੁਕੰਮਲ ਨਹੀਂ ਹੋਏ। ਸਾਨੂੰ ਜਾਂਚ ਜਿਹੜੀ ਆ ਉਹ ਮੁਕੰਮਲ ਕਰ ਲੈਣ ਦਿਓ। ਜਦੋਂ ਜਾਂਚ ਮੁਕੰਮਲ ਹੋ ਗਈ, ਉਸ ਤੋਂ ਬਾਅਦ ਬਿਲਕੁਲ ਅਸੀਂ ਗੱਲ ਵੀ ਕਰਾਂਗੇ ਔਰ ਐਕਸ਼ਨ ਵੀ ਲਵਾਂਗੇ।
सर, ये पूरी कहानी बताएंगे कि हरियाणा पुलिस ने बात की है इस बारे में?
डायरेक्टरेट आपसे
ਹਾਂਜੀ,
एनफोर्समेंट डायरेक्टरेट ने क्या इस पे बात की है?
बिल्कुल, मैं बार बार बता रहा हूं कि इस पे हमारी जांच जो है अभी इनिशियल स्टेज पे है, अभी ਮੁੱਢਲੇ स्टेज पे है। कल ही उसको पकड़ा है, अभी तो उसका पहला रिमांड होना है। उसके बाद जितनी जांच की होगी, एक जब जांच शुरू होती है तो उसको डिस्क्लोज नहीं किया जाता। जब इन्वेस्टिगेशन होती है, मैं वही बता रहा हूं आपको, जब इन्वेस्टिगेशन होती है और ਮੁੱਢਲੇ रूप की इनिशियल इन्वेस्टिगेशन को डिस्क्लोज नहीं किया जा सकता, और जब चार्जशीट होगी तब पता चलेगा। पर लेकिन तीन चार दिन में पता चल जाएगा कौन इसके पीछे था, कौन इन तस्करों को भेज रहा है।
ਆਪਨੇ
ਕਿਸ ਲੈਵਲ ਦਾ ਅਫਸਰ ਹੈ?
हरियाणा का क्या लिंक
ਕਿਸ ਲੈਵਲ ਦਾ
ਤੁਸੀਂ ਕਿਹਾ
है सर?
ਅਫਸਰ ਹੈ ਜੀ?
ਤੁਸੀਂ ਕਿਹਾ ਕਿ ਵੱਡਾ
है जी,
ਕਿਸ ਲੈਵਲ ਦਾ ਅਫਸਰ ਹੈਗਾ ਉਹ?
ਤੁਸੀਂ ਕਿਹਾ ਵੱਡਾ ਅਫਸਰ ਹੈ, ਕਿਸ ਲੈਵਲ ਦਾ ਅਫਸਰ?
ਇੰਸਪੈਕਟਰ ਲੈਵਲ ਦਾ ਆਫੀਸਰ ਆ ਹਰਿਆਣਾ ਪੁਲਿਸ ਤੋਂ।
हरियाणा का सर कंपाउंड है हरियाणा की।
ਨਹੀਂ, ਉਹ ਕੀ ਕਰ, ਮਤਲਬ ਉੱਥੇ ਦੀ ਡਿਊਟੀ ਸੀ ਜਾਂ ਵੈਸੇ?
ਦੇਖੋ, ਮੈਂ ਬਾਰ-ਬਾਰ ਕਹਿ ਰਿਹਾ ਕਿ ਅਜੇ ਜਾਂਚ ਦਾ ਵਿਸ਼ਾ ਹੈਗਾ, ਮੈਂ ਸਿਰਫ ਤੁਹਾਨੂੰ ਅਜੇ ਮੁੱਢਲੀ ਇਨਫੋਰਮੇਸ਼ਨ ਦੇ ਰਿਹਾ ਗਾ, ਡਿਟੇਲ ਚ ਵੀ ਤੁਹਾਨੂੰ ਜਲਦੀ ਦੇਵਾਂਗੇ ਜੀ।
ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਹੋਈ ਹੈ, ਲੜਕੀ ਫੜੀ ਗਈ ਸੀ ਆ ਕੇ,
ਹਰਿਆਣਾ ਪੁਲਿਸ ਦਾ ਕੋਈ ਅਧਿਕਾਰੀ ਹੈ ਜਾਂ
ਅਧਿਕਾਰੀ ਅਧਿਕਾਰੀ ਹੈ ਜੀ।
ਜਾਂ ਪੁਲਿਸ ਮਹਿਕਮੇ ਦੇ ਵਿੱਚ ਇਨਵੋਲਵਮੈਂਟ ਵੀ ਆਈ, ਕੋਈ ਲੜਕੀ ਫੜੀ ਗਈ ਸੀ, ਉਹਨਾਂ ਬਾਰੇ ਕਿਵੇਂ? ਕਿਉਂਕਿ
ਦੇਖੋ, ਮੈਂ ਕਹਿ ਰਿਹਾ ਚਾਹੇ ਪੁਲਿਸ ਦਾ ਅਧਿਕਾਰੀ ਹੋਵੇ, ਚਾਹੇ ਕੋਈ ਸਿਵਲੀਅਨ ਹੋਵੇ, ਚਾਹੇ ਕੋਈ ਪੋਲੀਟੀਸ਼ੀਅਨ ਹੋਵੇ, ਚਾਹੇ ਕੋਈ ਕਿਸੇ ਵੀ ਕਾਰੋਬਾਰੀ ਹੋਵੇ, ਜਿਹੜਾ ਨਸ਼ੇ ਦਾ ਕਾਰੋਬਾਰ ਕਰਦਾਗਾ ਉਹਨੂੰ ਬਖਸ਼ਿਆ ਨਹੀਂ ਜਾਊਗਾ, ਉਹ ਜਿਸ ਮਰਜ਼ੀ ਲੈਵਲ ਦਾ।
ਚੀਮਾ ਸਾਹਿਬ, ਇੱਕ ਲਗਾਤਾਰ ਪੰਜਾਬ ਦੇ ਵਿੱਚ ਹੋ ਰਿਹਾ ਹੈਂਡ ਗ੍ਰੇਨੇਡ ਦੇ ਨਾਲ ਜਿਹੜੇ ਹਮਲੇ ਹੋ ਰਹੇ ਨੇ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬਿਲਕੁਲ ਜਿਹੜਾ ਵੀ ਅਮਨ ਕਾਨੂੰਨ ਤੋੜਨ ਦੀ ਕੋਸ਼ਿਸ਼ ਕਰੂਗਾ ਪੰਜਾਬ ਦੇ ਅੰਦਰ, ਉਹਦੇ ਨਾਲ ਸਖਤੀ ਨਾਲ ਨਜਿੱਠਿਆ ਜਾਊਗਾ। ਤੁਰੰਤ ਬਾਰਾਂ ਘੰਟਿਆਂ ਦੇ ਅੰਦਰ ਉਹ ਦੋਸ਼ੀ ਜਿਹੜੇ ਨੇ ਫੜੇ ਗਏ ਸੀਗੇ, ਕਾਰਵਾਈ ਹੋ ਰਹੀ ਹੈ। ਕਿਸੇ ਨੂੰ ਵੀ ਲਾ ਐਂਡ ਆਰਡਰ ਨੂੰ ਖਰਾਬ ਕਰਨ ਦੀ ਇਜਾਜ਼ਤ ਪੰਜਾਬ 'ਚ ਨਹੀਂ ਦਿੱਤੀ ਜਾਊਗੀ।